ਐਨਕਾਂ ਲਾ ਕੇ ਕਰਦੇ ਆ ਮਤਲਬ ਵੀ ਕੀਰਤਨ, ਇਹ ਕਿਉਂ?
ਨਹੀਂ, ਐਨਕਾਂ ਤਾਂ ਆਪਾਂ ਉਦਾਂ ਹੀ ਲਾ ਲਈਦੀਆਂ। ਐਨਕਾਂ ਮੇਰੀ ਨਿਗਾਹ ਤਾਂ ਵਧੀਆ ਵਾ, ਚੰਗਾ ਭਲਾ ਮੈਂ ਅੰਨਾ ਤਾਂ ਹੈ ਨੀਗਾ, ਇਹ ਤਾਂ ਮੈਂ ਉਦਾਂ ਹੀ ਲਾ ਲੈਣਾ ਹੁੰਦਾ, ਹੋਰ ਤਾਂ ਕੋਈ ਗੱਲ ਨਹੀਂ ਹੈ।
ਅੱਛਾ। ਅੱਛਾ,
ਹਾਂਜੀ, ਆਪਾਂ ਉਦਾਂ ਹੀ ਕਹਿ ਲਈਏ, ਜਿਵੇਂ ਮਰਜ਼ੀ ਲਾ ਲਈਏ, ਵੀ ਨੀਂਦੇ ਨੂੰਦੇ ਹੋਈਦਾ, ਅੱਖਾਂ ਸੁੱਜੀਆਂ ਹੁੰਦੀਆਂ, ਕਈ ਵਾਰੀ ਸਫ਼ਰ ਜ਼ਿਆਦਾ ਕਰਨੇ ਪੈਂਦੇ ਆ।
ਸ਼ੌਂਕੀਆ ਤਰੀਕੇ ਦੇ ਬਸ। ਹਾਂ। ਹੂੰ।
ਜੇ ਹੁਣ ਐਨਕਾਂ ਨਾ ਲਏ ਫਿਰ ਹਰੇਕ ਪੁੱਛਦਾ ਵੀ ਬਾਬਾ ਜੀ ਪਤਾ ਨੀਂਦੇ ਆ, ਪਤਾ ਨਹੀਂ ਕੀ ਹੋਇਆ ਹੋਇਆ। ਆਹ ਗੱਲ ਹੀ ਆ, ਹੋਰ ਤਾਂ ਕੋਈ ਗੱਲ ਨਹੀਂ। ਬਾਕੀ ਐਨਕਾਂ ਲਾਉਣਾ ਮੈਂ ਬਹੁਤ ਮਹਿੰਗੀਆਂ ਆਹ, ਇਕੱਠੀਆਂ 70 ਰੁਪਈਏ ਦੀਆਂ ਆਈਆਂ ਸੀ।
ਅੱਛਾ।
ਕਿਉਂ ਬੱਚੀ, ਇਹ ਸਾਡੇ ਸਿੰਘ ਖਰੀਆ ਇਕੱਠੇ 70 ਰੁਪਈਏ ਲਾਤੇ ਚਮਕੌਰ ਸਾਹਿਬ।
ਅੱਛਾ ਜੀ।
ਅਸੀਂ ਕਿਹਾ ਪਰਵਾਹ ਕੋਈ ਨਹੀਂ ਵੀ ਜਿੰਨੀਆਂ ਮਹਿੰਗੀਆਂ ਆਉਂਦੀਆਂ ਆਉਣ ਦੇ, 17 ਰੁਪਏ ਦੇ ਲਿਆ ਕੇ ਲਾਈਏ।
ਸਲੇਡਾ ਟੀਵੀ ਜੋ ਤੁਹਾਡੀ ਬਹੁਤ ਕਾਪੀ ਕਰਦਾ ਵੀ ਏਦਾਂ ਏਦਾਂ ਕੀਰਤਨ ਕਰਨ ਲੱਗ ਜਾਂਦਾ, ਤੁਸੀਂ ਦੇਖੀ ਵੀਡੀਓ ਉਹਦੀ?
ਚਲੋ ਬੱਚਾ ਵਾ, ਨਿਆਣਾ ਵਾ, ਪਤਾ ਸਾਨੂੰ ਦੱਸਿਆ ਸੀ ਸੇਵਾਦਾਰਾਂ ਨੇ, ਅਸੀਂ ਕਿਹਾ ਚੱਲ ਕੋਈ ਨਾ, ਉਹ ਵਿਚਾਰਾ ਆਪਦਾ ਚੈਨਲ ਚਲਾ ਲੂਗਾ, ਮੇਰਾ ਕੀ ਘੱਟ ਚੱਲਿਆ, ਉਹਨੂੰ ਆਪਦੀ ਮੌਜ ਕਰਨ ਦਿਓ।
ਹੂੰ। ਅੱਛਾ।
ਤੇ ਪਰ ਹਾਂ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਚਲੋ ਉੱਦਾਂ ਮੇਰੀ ਕਾਪੀ ਜੀ ਸਦਕੇ ਕਰੀ ਜਾਵੇ, ਪਰ ਮੈਂ ਕੀਰਤਨ ਕਰਦਾ, ਕੀਰਤਨ ਦੀ ਨਿਰਾਦਰੀ ਨਾ ਕਰੇ, ਕਿਉਂਕਿ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਵਾਜਾ ਲੈ ਕੇ ਮੈਂ ਗੁਰਬਾਣੀ ਗਾ ਰਿਹਾ ਹਨਾ, ਕੀਰਤਨ ਦੀ ਪ੍ਰਚਾਰ ਦੀ ਨਿਰਾਦਰੀ ਨਾ ਕਰੋ।
ਹੂੰ।
ਹਾਂ, ਮੇਰੀ ਉੱਦਾਂ ਰੀਸ ਕਰਨੀ ਆ, ਮੇਰੀ ਤੁਰੇ ਜਾਂਦੇ ਦੀ ਰੀਸ ਕਰ ਲਓ, ਮੇਰੀ ਪੱਗ ਬੰਨ੍ਹਦੇ ਦੀ ਰੀਸ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ।
ਹੂੰ।
ਹਾਂਜੀ ਹਾਂ।
ਕਈ ਤਾਂ ਐ ਕਹਿ ਦਿੰਦੇ ਇਹ ਮਾਲ ਖਾ ਕੇ ਲੱਗੇ ਹੋਏ ਜੀ, ਐਂ ਬੋਲੀ ਜਾਂਦੇ ਆ।
ਨਹੀਂ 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 ਨਹੀਂ, ਇਹ ਨਹੀਂ ਗੱਲ ਹੁੰਦੀ। ਉਹਨਾਂ ਨੂੰ ਕਾਇ ਮਾਲ ਖਾ ਕੇ ਕੋਈ ਨਾਮ ਥੋੜੀ ਜਪਦਾ ਹੁੰਦਾ।
ਹੂੰ।
ਮਾਲ ਖਾ ਕੇ ਤਾਂ ਬੰਦਾ ਸਾਰੇ ਪਿੰਡ ਦੀਆਂ ਚੁਗਲੀਆਂ ਕਰਦਾ ਹੁੰਦਾ ਜਾਂ ਇੱਥੇ ਡਿੱਗਿਆ ਪਿਆ ਹੁੰਦਾ ਬੰਦਾ। ਜੇ ਮਾਲ ਖਾ ਕੇ ਕੋਈ ਨਾਮ ਜਪਦਾ, ਅਸੀਂ ਕਹਿੰਦਾ ਮਾਲ ਵੀ ਕਰਮ ਵਾਲਾ ਭਾਈ, ਠੀਕ ਆ। ਜੇ ਮਾਲ ਖਾ ਕੇ ਨਾਮ ਜਪਦਾ ਤਾਂ ਵੀ ਚੰਗੀ ਗੱਲ ਆ, ਪਰ ਕੋਈ ਨਾਮ ਜਪ, ਕੋਈ ਮਾਲ ਖਾਣ ਵਾਲਾ ਤੁਹਾਨੂੰ ਨਾਮ ਜਪਦਾ ਨਹੀਂ ਦਿਸੂਗਾ ਕੋਈ।
ਅੱਛਾ ਜੀ। ਨਹੀਂ ਕਹਿ ਦਿੰਦੇ ਲੋਕ ਤਾਂ ਦੇਖ, ਤੁਸੀਂ ਕਮੈਂਟ ਪੜ੍ਹਦੇ ਵੀ ਭੁੱਕੀ ਖਾ ਕੇ ਜੀ ਬੋਲੀ ਜਾਂਦੇ ਆ ਵੀ।
ਹਾਂਜੀ, ਨਹੀਂ, ਉਹ ਰਜਾਈ ਵਿਦਵਾਨ ਹੁੰਦੇ ਆ, ਅਸੀਂ ਕਹਿੰਦੇ ਹੁੰਦੇ ਆ।
ਹੂੰ।
ਸਾਡੇ ਵੱਡੇ ਮਹਾਂਪੁਰਸ਼ ਬਾਬਾ ਜੀ ਹਰਦੇਵ ਸਿੰਘ ਜੀ ਲੂਲੂ ਵਾਲੇ ਮਹਾਰਾਜ ਬਹੁਤ ਵੱਡੇ ਵਿਦਵਾਨ ਸਾਧੂ ਸੀਗੇ।
ਹਾਂਜੀ।
ਉਹ ਕਹਿੰਦੇ ਹੁੰਦੇ ਸੀ ਵੀ ਇੱਕ ਤਾਂ ਗਿਆਨੀ ਹੁੰਦੇ ਜਿਹੜੇ ਵਿੱਦਿਆ ਪੜ੍ਹ ਕੇ ਗਿਆਨੀ ਬਣਦੇ ਆ, ਇੱਕ ਗਿਆਨਾ ਸਿਉਂ ਹੁੰਦੇ ਆ ਜਿਹੜੇ ਐਵੇਂ ਗੱਲਾਂ ਕਰਦੇ ਆ।
ਹੂੰ।
ਅਸੀਂ ਕਹਿੰਦੇ ਰਜਾਈ ਵਿਦਵਾਨ ਹੁੰਦੇ ਆ ਕਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਦੀਪ ਸਣੀ, Deep Talks Podcast ਤੋਂ। ਅੱਜ ਜਿਹੜਾ ਮੇਰਾ ਪੋਡਕਾਸਟ ਆ ਉਹ ਇੱਕ ਸੰਤ ਬਾਬਾ ਜੀ ਨਾਲ ਆ। ਤੁਸੀਂ ਸਾਰੇ ਵੀਡੀਓ 'ਚ ਦੇਖ ਰਹੇ ਹੋ, ਕਾਫੀ ਮਸ਼ਹੂਰ ਨੇ, ਕਾਫੀ ਇਹਨਾਂ ਦੇ ਦੀਵਾਨ ਲੱਗਦੇ ਨੇ, ਚਾਰੇ ਪਾਸੇ ਚਰਚਾ ਹੋਈ ਪਈ ਹੈ ਨਾ, ਕਾਫੀ ਵਧੀਆ ਗੱਲਾਂ ਕਰਦੇ ਨੇ। ਉਹਨਾਂ ਦਾ ਨਾਮ ਹੈਗਾ ਸੰਤ ਬਾਬਾ ਜੀਵਨ ਸਿੰਘ ਜੀ ਬਗੀਚੇ ਵਾਲੇ।
ਸਾਡਾ ਜਨਮ ਹੈਗਾ ਲੁਧਿਆਣੇ ਜ਼ਿਲ੍ਹੇ ਦਾ, ਬੋਪਾਰਾਏ ਕਲਾਂ ਸਾਡਾ ਪਿੰਡ ਆ, ਮੁੱਲਾਂਪੁਰ ਦੇ ਕੋਲ।
ਠੀਕ ਹੈ। ਹੂੰ।
ਤੇ ਜਨਮ ਤੋਂ ਹੀ ਤੁਹਾਨੂੰ ਪਤਾ ਹੈ ਛੋਟੀ ਉਮਰ ਦੀ ਕੀਰਤਨ ਕਰਦੇ ਆ। ਅਸੀਂ ਕਈ ਗੁਰਦੁਆਰੇ ਬਣਾਏ ਆ, ਕਈ ਜਗ੍ਹਾ ਸੇਵਾ ਕਰਾਈ ਹੈ।
ਹੂੰ। ਹੂੰ। ਹੂੰ।
ਬਗੀਚੀ ਪਿੰਡ ਆ ਯੂਪੀ ਦੇ ਵਿੱਚ, ਉੱਥੇ ਅਸੀਂ ਕੁਟੀਆ ਬਣਾਈ ਹੈ ਤੇ ਉਦੋਂ ਤੋਂ ਸਾਡੇ ਨਾਂ ਦੇ ਨਾਲ ਬਗੀਚੀ ਵਾਲੇ ਲੱਗ ਗਿਆ।
ਅੱਛਾ।
ਰਹੀ ਗੱਲ ਸਾਡੀ ਰਿਹਾਇਸ਼ ਦੀ, ਮਾਝੇ 'ਚ ਕੋਈ ਬਗੀਚੀ ਪਿੰਡ ਨਹੀਂ ਹੈ।
ਬਗੀਚੇ ਵਾਲਾ। ਹਾਂਜੀ। ਹੂੰ।
ਮਾਝੇ ਦੇ ਵਿੱਚ ਵੇਈ ਪੂਈ ਪਿੰਡ, ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੇ ਸਾਡਾ ਸਥਾਨ ਆ, ਖਡੂਰ ਸਾਹਿਬ ਦੇ ਨਾਲ ਵੇਈ ਪੂਈ ਪਿੰਡ ਆ, ਜਿੱਥੇ ਅਸੀਂ ਰਹਿ ਰਹੇ ਹਾਂ।
ਅੱਛਾ। ਠੀਕ ਹੈ। ਹੂੰ। ਹੂੰ।
ਹਾਂਜੀ, ਬਗੀਚੀ ਵਾਲੇ ਫਿਰ ਸਾਨੂੰ ਉਦੋਂ ਤੋਂ ਕਹਿਣ ਲੱਗੇ।
ਤਾਂ ਹੀ ਲੋਕ ਉਦੋਂ ਨੂੰ ਕਹਿੰਦੇ ਜਿਹੜਾ ਵੀ ਉੱਪਰ
ਹਾਂਜੀ, ਉਦਾਂ ਜਾਣੀ ਮਾਝੇ ਦੇ ਵਿੱਚ ਬਗੀਚੀ ਪਿੰਡ ਨਹੀਂ ਗਾ।
ਬਗੀਚੀ ਹੈ ਨਹੀਂ, ਉਂਝ ਹੀ ਕਹੀ ਜਾਂਦੇ ਵੀ ਕੋਈ ਮੱਝ ਹੈ।
ਹਾਂ, ਇਹ ਵੇਈ ਪੂਈ ਪਿੰਡ। ਹਾਂਜੀ ਹਾਂਜੀ।
ਅੱਛਾ, ਠੀਕ ਹੈ। ਇਹ ਬਾਬਾ ਫਿਰ ਸ਼ੁਰੂ ਤੋਂ ਹੀ ਤੁਸੀਂ ਕੀਰਤਨ ਕਰ ਰਹੇ ਹੋ ਮਤਲਬ?
ਸ਼ੁਰੂ ਤੋਂ ਮਹਾਰਾਜ ਦੀ ਕਿਰਪਾ ਹੋ ਗਈ, ਬਹੁਤ ਛੋਟੀ ਉਮਰ ਦੇ ਵਿੱਚ ਮਹਾਰਾਜ ਦੀ ਮਿਹਰ ਨਾਲ ਅਸੀਂ ਕੀਰਤਨ ਕਰਦੇ ਹਾਂ।
ਪਰਿਵਾਰ 'ਚ ਵੀ ਏਦਾਂ ਪਹਿਲਾਂ ਕਰਦਾ ਸੀ ਕੋਈ ਕੀਰਤਨ?
ਨਹੀਂ, ਪਰਿਵਾਰ ਦੇ ਵਿੱਚ ਕੋਈ ਨਹੀਂ ਸੀ ਕਰਦਾ।
ਹਾਂਜੀ।
ਹਾਂਜੀ, ਇਹ ਸਾਡੇ ਦੀ ਮਹਾਰਾਜ ਨੇ ਕਿਰਪਾ ਕੀਤੀ।
ਅੱਛਾ, ਤੁਸੀਂ ਸਾਧਨਾ ਜਿਹੜੀ ਹੈ ਉਹ ਕਿਹਨਾਂ ਤੋਂ ਲਿੱਤੀ ਹੈ, ਮਤਲਬ ਵੀ ਕਿਹਨਾਂ ਦੇ ਤੁਸੀਂ ਸਾਰਾ ਸਿੱਖਿਆ ਕੀਰਤਨ ਕਰਨਾ?
ਅਸੀਂ ਹਜੇ ਸਿੱਖਦੇ ਹੀ ਹਾਂ, ਹਜੇ ਆਪਾਂ ਇਹ ਤਾਂ ਨਹੀਂ ਵੀ ਸਿੱਖ ਗਏ ਹਾਂ। ਸ਼ੁਰੂ ਤੋਂ ਸੰਤਾਂ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ ਮਹਾਰਾਜ ਸਿਉੜਾ ਸਾਹਿਬ ਵਾਲੇ ਬਾਬਾ ਬਲਵੰਤ ਸਿੰਘ ਮਹਾਰਾਜ ਜੀ ਦਾ ਆਸ਼ੀਰਵਾਦ ਰਿਹਾ। ਹੋਰ ਬਹੁਤ ਸਾਧੂਆਂ ਸੰਤਾਂ ਤੋਂ ਜਿੱਥੋਂ ਵੀ ਕੋਈ ਕਿਣਕਾ ਮਿਲਿਆ ਅਸੀਂ ਜਾਂਦੇ ਹਾਂ। ਵੇਦਾਂ ਸ਼ਾਸਤਰਾਂ ਦੇ ਉੱਤੇ, ਸਾਰੇ ਧਰਮ ਸ਼ਾਸਤਰਾਂ ਉੱਤੇ ਇੱਕ ਆਚਾਰੀਆ ਡਿਗਰੀ ਹੁੰਦੀ ਹੈ।
ਅੱਛਾ ਜੀ।
ਕੱਲਾ ਕੁਰਾਨ ਸ਼ਰੀਫ ਛੱਡ ਕੇ ਉਹਨੂੰ 12 ਸਾਲ ਲੱਗਦੇ ਆ।
ਅੱਛਾ ਜੀ।
ਅਸੀਂ ਉਹ ਕਰਨ ਲੱਗੇ ਹੋਏ ਹਾਂ, ਹਜੇ ਪੜ੍ਹਦੇ ਹਾਂ ਅਸੀਂ ਹਜੇ।
ਅੱਛਾ, ਪੜ੍ਹਦੇ ਹਾਂ।
ਹਾਂ, ਅਸੀਂ ਟਾਈਮ ਕੱਢ ਕੇ ਵਿੱਚ ਦੀ ਬਨਾਰਸ ਚਲੇ ਜਾਂਦੇ ਹੁੰਦੇ ਹਾਂ, ਉੱਥੇ ਅਸੀਂ ਪੜ੍ਹਦੇ ਹਾਂ।
ਹੁਣ ਇੱਧਰ
ਕੁਰਾਨ ਸ਼ਰੀਫ ਅਸੀਂ ਮੌਲਵੀਆਂ ਤੋਂ, ਇਹ ਨਹੀਂ ਕਹਿੰਦੇ ਪੂਰਾ ਪੜ੍ਹ ਲਿਆ, ਕੁਛ ਹੱਦ ਤੱਕ ਅਸੀਂ ਮੌਲਵੀ ਸਾਹਿਬਾਨ ਲਤੀਫ ਲੋਕਾਂ ਤੋਂ ਪੜ੍ਹ ਰਹੇ ਹਾਂ।
ਅੱਛਾ ਜੀ।
ਹਾਂ, ਜਾਣੀ ਹਜੇ ਪੜ੍ਹਾਈ ਸਾਡੀ ਚੱਲਦੀ ਆ। ਆਪਾਂ ਇਹ ਗੱਲ ਨਹੀਂ ਕਹਿੰਦੇ ਵੀ ਮੈਂ ਸਿੱਖ ਗਿਆ, ਵੀ ਮੈਂ ਇਹਨੂੰ ਕੀਰਤਨ ਆਉਣ ਲੱਗ ਗਿਆ ਜਾਂ ਮੈਨੂੰ ਕਥਾ ਆਉਣ ਲੱਗ ਗਈ, ਨਾ। ਵਿਦਿਆਰਥੀ ਆ ਆਪਾਂ, ਸਿੱਖ ਹਾਂ, ਸਾਰੀ ਉਮਰ ਸਿੱਖਦੇ ਹੀ ਰਹਿਣਾ। ਜਿੱਦਾਂ ਵੱਡੀ ਉਮਰ ਹੋ ਜੂਗੀ, ਭਾਵੇਂ 100 ਸਾਲ ਦੇ ਹੋ ਕੇ ਚੜ੍ਹਾਈ ਕਰੀਏ, ਆਪਾਂ ਉਦੋਂ ਵੀ ਸਿੱਖ ਹੀ ਹੋਣਾ। ਆਪਾਂ ਸਿੱਖਦੇ ਹੀ ਰਹਿਣਾ, ਸਿੱਖਣ ਦਾ ਨਾਂ ਹੀ ਸਿੱਖ ਆ। ਹਾਂਜੀ।
ਕਿੰਨਾ ਕੁ ਟਾਈਮ ਲੱਗੂ ਭਲੇ ਬਾਬਾ ਜੀ ਹੋਰ ਪੂਰਾ ਤੁਹਾਨੂੰ ਸਿੱਖਣ ਨੂੰ ਇਹਨੂੰ?
ਨਹੀਂ, ਉਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜੇ ਮੈਂ 100 ਸਾਲ ਦਾ ਵੀ ਮਹਾਰਾਜ ਕਿਰਪਾ ਕਰੇ ਮੇਰੀ ਉਮਰ ਹੋ ਗਈ, ਜਿੱਦਣ ਮੈਂ ਮਰੂੰਗਾ ਮੈਂ ਉਦੋਂ ਵੀ ਸਿੱਖ ਹੀ ਹੋਊਂਗਾ। ਮੈਂ ਤਾਂ ਸਿੱਖਦਾ ਹੀ ਰਹਿਣਾ, ਸਮਝ ਗਏ? ਸਾਰੀ ਉਮਰ ਆਪਾਂ ਸਿੱਖ ਹੀ ਰਹਿਣਾ।
ਹੁਣ ਕੀ ਕੀ ਟੀਚਾ ਰੱਖਿਆ ਹੋਇਆ ਜੀ ਫਿਰ ਲੈ ਕੇ ਕੀਰਤਨ ਨੂੰ, ਜਿੱਦਾਂ ਪਿੰਡਾਂ ਪਿੰਡਾਂ 'ਚ ਜਾ ਕੇ ਹੁਣ ਤੁਸੀਂ ਕੀਰਤਨ ਕਰਨੇ ਆ ਸਿੱਖਾਂ ਦਾ, ਹਨਾ? ਦੱਸ ਰਹੇ ਹੋ।
ਤੇ ਸਾਡਾ ਟੀਚਾ ਇਹ ਆ ਵੀ ਵੱਧ ਤੋਂ ਵੱਧ ਗੁਰਮਤਿ ਦਾ ਪ੍ਰਚਾਰ ਹੋਵੇ ਜਿੱਥੇ ਜਿੱਥੇ ਜਾਈਏ, ਕਿਉਂਕਿ ਸੰਗਤ ਸੁਣਨਾ ਚਾਹੁੰਦੀ ਹੈ।
ਅੱਛਾ।
ਵੀ ਜਿੰਨਾ ਹੋ ਸਕੇ ਆਪਾਂ ਸੰਗਤ ਦੇ ਵਿੱਚ ਵਿਚਰੀਏ, ਕਥਾ ਕੀਰਤਨ ਪ੍ਰਚਾਰ ਪ੍ਰਸਾਰ ਵੱਧ ਤੋਂ ਵੱਧ ਸਿੱਖੀ ਦਾ, ਜੋ ਬਾਬੇ ਨਾਨਕ ਦੇ ਘਰ ਦਾ ਉਪਦੇਸ਼, ਜੋ ਗੁਰਬਾਣੀ ਦਾ ਉਪਦੇਸ਼ ਆ, ਉਹ ਹਰ ਜਗ੍ਹਾ ਪਹੁੰਚਾਇਆ ਜਾਵੇ।
ਅੱਛਾ।
ਤੇ ਆਹੀ ਸਾਡਾ ਟੀਚਾ, ਆਹੀ ਸਾਡਾ ਲਕਸ਼ ਆ। ਮਹਾਰਾਜ ਦੀ ਸਾਡੇ ਤੇ ਕਿਰਪਾ, ਅਸੀਂ ਦਿਨ ਰਾਤ ਤੁਰੇ ਹੋਏ ਹਾਂ। ਸਭ ਤੋਂ ਵੱਡੀ ਗੱਲ, ਸੰਗਤਾਂ ਦਾ ਸਾਨੂੰ ਸਹਿਯੋਗ ਬਹੁਤ ਜ਼ਿਆਦਾ ਹੈ। ਜਿੱਧਰ ਵੀ ਜਾਈਦਾ ਸੰਗਤ ਬਹੁਤ ਪਿਆਰ ਕਰਦੀ ਆ, ਖਾਸ ਕਰਕੇ ਤੁਹਾਡੇ ਵਰਗੇ ਨੌਜਵਾਨ, ਜੋ ਸਾਡੇ ਨੌਜਵਾਨ ਬੱਚੇ ਬੱਚੀਆਂ, ਇਹ ਬਹੁਤ ਜ਼ਿਆਦਾ ਸਾਨੂੰ ਪਿਆਰ ਦੇ ਰਹੇ ਆ।
ਅੱਛਾ। ਹਾਂਜੀ।
ਜਿੱਥੇ ਵੀ ਸੰਗਤ ਸਾਨੂੰ ਬੁਲਾਉਂਦੀ ਹੈ ਅਸੀਂ ਜਾਂਦੇ ਹਾਂ।
ਅੱਛਾ।
ਤੇ ਸਾਡਾ ਟੀਚਾ ਤੁਸੀਂ ਪੁੱਛਦੇ ਹੋ, ਲਕਸ਼ ਸਾਡਾ ਇਹੀ ਹੈ, ਜਿੰਨਾ ਹੋ ਸਕੇ ਗੁਰਬਾਣੀ ਦਾ ਪ੍ਰਚਾਰ ਹੋ ਸਕੇ।
ਅੱਛਾ।
ਹਾਂਜੀ।
ਇਹ ਜਿੱਦਾਂ ਬਾਬਾ ਜੀ ਕਈ ਨਾ ਸਵਾਲ ਬਹੁਤ ਕਰਦੇ ਨੇ ਤੁਹਾਡੀ ਪੱਗ ਨੂੰ ਲੈ ਕੇ ਨਾ, ਵੀ ਬਹੁਤ ਉੱਚੀ ਪੱਗ ਬੰਨ੍ਹਦੇ ਆ, ਲੰਬਾ ਦਸਤਾਰ ਉਹਨਾਂ ਨੇ, ਇਹ ਕੀ ਚੱਕਰ ਮਾਰੀ ਤੁਸੀਂ ਇੰਨੀ ਉੱਚੀ ਕਿਉਂ ਬੰਨ੍ਹਦੇ ਆ ਕੀ?
ਨਹੀਂ, ਇਹ ਆਏ ਆ ਵੀ ਪੁਰਾਣੇ ਮਹਾਂਪੁਰਸ਼ ਜਿੰਨੇ ਵੀ ਸਾਧੂ ਸੰਤ ਹੋਏ ਜਾਂ ਪੁਰਾਣੇ ਸਿੱਖ ਹੋਏ, ਉਹ ਵੱਡੀਆਂ ਦਸਤਾਰਾਂ ਸਜਾਉਂਦੇ ਰਹੇ ਆ।
ਅੱਛਾ।
ਅਸੀਂ ਵੀ ਆਏ ਸਿੱਧੀ ਜਿਹੀ ਪੱਗ ਐਂ ਗੋਲ ਬੰਨ੍ਹ ਕੇ ਉੱਤੋਂ ਦੀ ਐਂ ਪਰਨਾ ਬੰਨ੍ਹ ਲਈਦਾ, ਤੇ ਹੋਰ ਤਾਂ ਕੋਈ ਇਹਦੇ 'ਚ ਏਡੀ ਵੱਡੀ ਗੱਲ ਨਹੀਂ ਹੈ।
ਕਿੰਨਾ ਕੁ ਟਾਈਮ ਲੱਗਦਾ ਜੀ ਇਹਨੂੰ ਫਿਰ ਬੰਨ੍ਹਣ ਦਾ?
ਟਾਈਮ ਤਾਂ ਕਿਹੜਾ ਲੱਗਣਾ, ਜਿੰਨਾ ਕੁ ਤੁਹਾਨੂੰ ਲੱਗਦਾ ਟਾਈਮ ਤਾਂ ਸਾਨੂੰ ਓਨਾ ਕੁ ਲੱਗਦਾ, ਤੁਹਾਨੂੰ ਤਾਂ ਜ਼ਿਆਦਾ ਲੱਗਦਾ ਪੇਜ ਪਾਉਣ ਨੂੰ, ਅਸੀਂ ਤਾਂ ਬਸ ਆਈਂ ਬੰਨ ਲੈਂਦੇ ਹਾਂ।
ਅੱਛਾ ਜੀ।
ਹੋਰ ਨਹੀਂ ਇਹ ਕੋਈ ਗੱਲ। ਬਾਕੀ ਅਸੀਂ ਸਾਡੇ ਨੌਜਵਾਨਾਂ ਨੂੰ ਇਹ ਸਮਝਾਉਂਦੇ ਆ ਵੀ ਭਾਈ ਤੁਸੀਂ ਵੱਧ ਤੋਂ ਵੱਧ ਦਸਤਾਰਾਂ ਸਜਾਓ। ਕਈ ਬੱਚੇ ਕਹਿੰਦੇ ਆ ਬਾਬਾ ਜੀ ਸਿਰ ਦੁਖਣ ਲੱਗ ਜਾਂਦਾ, ਮੈਂ ਉਹਨਾਂ ਨੂੰ ਵੀ ਸਮਝਾਉਣਾ ਵੀ ਮੇਰਾ ਤਾਂ ਕਦੇ ਦੁਖਿਆ ਨਹੀਂ, ਦੇਖ ਲਓ ਮੈਂ ਚਾਰ ਬੰਦਿਆਂ ਜਿੰਨੀ ਪੱਗ ਇਕੱਲਾ ਹੀ ਬੰਨੀ ਫਿਰਦਾ, ਵੀ ਤੁਸੀਂ ਐਂ ਬਹਾਨੇ ਨਾ ਕਰਿਆ ਕਰੋ, ਕੇਸ ਰੱਖੋ ਤੇ ਸੋਹਣੀਆਂ ਦਸਤਾਰਾਂ ਸਜਾਓ। ਕਈ ਬੱਚੇ ਕਹਿੰਦੇ ਵੀ ਸਿਰ ਦੁਖਣ ਲੱਗ ਜਾਂਦਾ ਪੱਗ ਨਾਲ, ਉਹਨਾਂ ਨੂੰ ਥੋੜਾ ਜਿਹਾ ਮੈਂ ਸਮਝਾਉਣਾ ਵੀ ਸਾਡੇ ਨਿਹੰਗਾਂ ਸਿੰਘਾਂ ਦੀਆਂ ਦਸਤਾਰਾਂ ਦੇਖੋ ਕਿੱਡੀਆਂ, ਸਮਝ ਗਏ, ਕਿੱਡੇ ਕਿੱਡੇ ਦਮਾਲੇ ਸਜਾ ਕੇ ਸਾਡੇ ਨਿਹੰਗ ਸਿੰਘ ਆਏ ਉੱਪਰ ਚੱਕਰ ਲਾਉਂਦੇ ਆ, ਕਿੰਨਾ ਕੁਝ ਲਾਉਂਦੇ ਆ, ਵੀ ਉਹਨਾਂ ਗੁਰਮੁਖਾਂ ਦਾ ਸਿਰ ਤਾਂ ਕਦੇ ਦੁਖਿਆ ਨਹੀਂ।
ਹਾਂਜੀ।
ਉਹਨਾਂ ਨੇ ਜੰਗਾਂ ਵੀ ਲੜੀਆਂ, ਉਹ ਬਾਣੀ ਵੀ ਇੰਨੀ ਪੜ੍ਹਦੇ ਆ, ਅੱਜ ਵੀ ਸਾਡੇ ਨਿਹੰਗ ਸਿੰਘ ਜਿਹੜੀਆਂ ਦਸਤਾਰਾਂ ਸਜਾਉਂਦੇ ਆ। ਵੀ ਸਾਡੇ ਨੌਜਵਾਨ ਵੀਰਾਂ ਨੂੰ ਮੈਂ ਇਹ ਬੇਨਤੀ ਕਰਦਾ ਨਾ ਵੀ ਐਂ ਬਹਾਨਾ ਨਾ ਬਣਾਓ ਵੀ ਸਾਡਾ ਸਿਰ ਦੁਖਦਾ ਜੇ ਬਾਬਾ ਜੀ ਸਿਰ ਤੇ ਪੱਗ ਬੰਨ੍ਹਦੇ ਆ, ਆਹੀ ਕਾਰਨ ਆ, ਹੋਰ ਕੋਈ ਗੱਲ।
ਤੁਸੀਂ ਮੈਂ ਦੇਖਿਆ ਜੀ ਕੀਰਤਨ ਵੀ ਇੱਕ ਵੱਖਰੇ ਤਰੀਕੇ ਦਾ ਕਰਦੇ ਆ ਨਾ, ਕਿਸੇ ਨੂੰ ਮਤਲਬ ਕਿ ਬੜਾ ਹੱਸਦੇ ਆ ਲੋਕ, ਮਤਲਬ ਸੁਣ ਕੇ ਵੀ ਵਧੀਆ ਗੱਲਾਂ ਕਰਦੇ ਆ ਬਾਬਾ ਜੀ, ਕੋਈ ਗੁੱਸਾ ਨਹੀਂ ਕਰਦਾ ਵੀ ਬਾਬਾ ਜੀ ਹੱਸਵੀਆਂ ਹੀ ਗੱਲਾਂ ਬਹੁਤ ਕਰਦੇ ਆ ਵਿੱਚ ਵਿੱਚ ਨੂੰ, ਇਹ ਗੱਲ ਹੋ, ਇਹ ਕੀ ਗੱਲ ਹੈ ਜੀ ਮਤਲਬ ਕਿ ਤੁਸੀਂ?
ਚਲੋ ਇਹ ਪ੍ਰਮਾਤਮਾ ਦੀ ਕਿਰਪਾ ਮਹਾਰਾਜ ਦੀ, ਤੇ ਬਾਕੀ ਵਕਤਿਆਂ ਦੀ ਦੁਨੀਆ ਦੇ ਵਿੱਚ ਇੱਕ ਕਰੁਣਾ ਰਸ ਵੀ ਹੁੰਦਾ, ਇੱਕ ਵੀਰ ਰਸ ਵੀ ਹੁੰਦਾ, ਇੱਕ ਹਾਸ ਰਸ ਵੀ ਹੁੰਦਾ। ਜੋ ਵੀ ਵਕਤੇ ਹੁੰਦੇ ਆ, ਵਕਤਿਆਂ ਦੇ ਵਿੱਚ ਇਹ ਵੀ ਗੁਣ ਹੁੰਦਾ, ਉਹ ਆਪਣੀ ਕਥਾ ਕਰਦੇ ਕਰਦੇ, ਆਪਣੇ ਪ੍ਰਵਚਨ ਕਰਦੇ ਕਰਦੇ ਕੁਛ ਨਾ ਕੁਛ ਵਿੱਚ ਹਾਸ ਰਸ ਵੀ ਭਰ ਦਿੰਦੇ ਆ, ਕੁਛ ਕਰੁਣਾ ਰਸ ਵੀ ਭਰਨਾ ਪੈਂਦਾ, ਕੁਛ ਵੀਰ ਰਸ ਵੀ ਹੁੰਦਾ, ਉਹ ਸਾਰੇ ਰਸ ਹੁੰਦੇ ਆ। ਚਲੋ ਮੈਂ ਕਰਮਾਂ ਵਾਲਾ, ਭਾਗਾਂ ਵਾਲਾ ਵੀ ਬਾਬੇ ਨਾਨਕ ਦੀਆਂ ਸੰਗਤਾਂ ਨੇ ਮੇਰਾ ਇਹ ਪੱਖ ਬੜਾ ਪਸੰਦ ਕੀਤਾ, ਕਹਿ ਲਈਏ ਮੈਨੂੰ ਪਿਆਰ ਮਿਲ ਰਿਹਾ ਇਸ ਪੱਖੋਂ ਵੀ ਸਾਡੇ ਬਾਬਾ ਜੀ ਕਥਾ ਕਰਦੇ ਕਰਦੇ ਸਾਨੂੰ ਹਸਾ ਵੀ ਜਾਂਦੇ ਆ, ਹਨਾ ਬਈ ਇਹੀ ਕਾਰਨ ਆ, ਹੋਰ ਕੋਈ ਗੱਲ ਨਹੀਂ। ਹਾਂਜੀ।
ਇਹ ਐਨਕਾਂ ਲਾ ਕੇ ਬਾਬਾ ਜੀ, ਇਹਦੇ ਮਤਲਬ ਤੁਸੀਂ ਐਨਕਾਂ ਲਾ ਕੇ ਕਰਦੇ ਆ ਮਤਲਬ ਕੀਰਤਨ, ਇਹ ਕਿਉਂ?
ਨਹੀਂ, ਐਨਕਾਂ ਤਾਂ ਆਪਾਂ ਉਦਾਂ ਹੀ ਲਾ ਲਈਦੀਆਂ, ਐਨਕਾਂ ਮੇਰੀ ਨਿਗਾਹ ਤਾਂ ਵਧੀਆ ਵਾ, ਚੰਗਾ ਭਲਾ ਮੈਂ ਅੰਨਾ ਤਾਂ ਹੈ ਨੀਗਾ, ਇਹ ਤਾਂ ਮੈਂ ਉਦਾਂ ਹੀ ਲਾ ਲੈਣਾ ਹੁੰਦਾ, ਹੋਰ ਤਾਂ ਕੋਈ ਗੱਲ ਨਹੀਂ ਹੈ। ਹਾਂਜੀ।
ਸ਼ੌਂਕੀਆ ਤਰੀਕੇ ਦੇ
ਆਪਾਂ ਉਦਾਂ ਹੀ ਕਹਿ ਲਈਏ, ਜਿਵੇਂ ਮਰਜ਼ੀ ਲਾ ਲਈਏ, ਵੀ ਨੀਂਦੇ ਨੂੰਦੇ ਹੋਈਦਾ, ਅੱਖਾਂ ਸੁੱਜੀਆਂ ਹੁੰਦੀਆਂ, ਕਈ ਵਾਰੀ ਸਫ਼ਰ ਜ਼ਿਆਦਾ ਕਰਨੇ ਪੈਂਦੇ ਆ, ਜੇ ਹੁਣ ਐਨਕਾਂ ਨਾ ਲਏ ਫਿਰ ਇਹ ਪੁੱਛਦਾ ਵੀ ਬਾਬਾ ਜੀ ਖਣੀ ਨੀਂਦੇ ਆ, ਪਤਾ ਨਹੀਂ ਕੀ ਹੋਇਆ ਹੋਇਆ। ਆਹ ਗੱਲ ਹੀ ਆ, ਹੋਰ ਤਾਂ ਕੋਈ ਗੱਲ ਨਹੀਂ। ਬਾਕੀ ਐਨਕਾਂ ਲਾਉਣਾ ਮੈਂ ਬਹੁਤ ਮਹਿੰਗੀਆਂ ਆ, ਇਕੱਠੀਆਂ 70 ਰੁਪਈਏ ਦੀਆਂ ਆਈਆਂ ਸੀ, ਕਿਉਂ ਬੱਚੀ? ਇਹ ਸਾਡੇ ਸਿੰਘ ਖਰੀਦ ਇਕੱਠੇ 70 ਰੁਪਈਏ ਲਾਤੇ ਚਮਕੌਰ ਸਾਹਿਬ।
ਅੱਛਾ ਜੀ।
ਅਸੀਂ ਕਿਹਾ ਪਰਵਾਹ ਕੋਈ ਨਹੀਂ ਵੀ ਜਿੰਨੀਆਂ ਮਹਿੰਗੀਆਂ ਆਉਂਦੀਆਂ ਆਉਣ ਦੇ, 17 ਰੁਪਏ ਦੇ ਲਿਆ ਕੇ ਲਾਈਏ। ਹਾਂਜੀ। ਹੋਰ ਪੁੱਛ।
ਨਹੀਂ ਵਧੀਆ। ਨਹੀਂ ਬਾਬਾ ਜੀ, ਹੁਣ 70 ਰੁਪਏ ਤੋਂ ਗੱਲ ਹੈ ਜੀ, ਜਿੱਦਾਂ ਹੁਣ ਤੁਸੀਂ ਸੌਣ ਦੀ ਗੱਲ ਕਰੀ, ਕਿੰਨੇ ਵਜੇ ਸੌਂਦੇ ਹੋ ਤੁਸੀਂ?
ਸੌਂਦੇ ਤਾਂ ਦੇਖੋ ਹੁਣ ਅਸੀਂ ਪ੍ਰਚਾਰਕ ਲੋਕ ਆ, ਸਾਡੇ ਬਾਬਾ ਜੀ ਵੀ ਪ੍ਰਚਾਰਕ ਨੇ, ਸਾਡਾ ਕੋਈ ਟਾਈਮ ਤਾਂ ਹੁੰਦਾ ਨਹੀਂ ਸੌਣ ਦਾ, ਹਨਾ। ਹੁਣ ਕਈ ਵਾਰੀ ਮੰਨ ਲਓ ਸਾਰੀ ਸਾਰੀ ਰਾਤ ਹੀ ਲੰਘ ਜਾਂਦੀ ਹੈ, ਕਈ ਵਾਰੀ ਜਦੋਂ ਫ੍ਰੀ ਹੋਈਦਾ ਉਦੋਂ ਸੌਂ ਵੀ ਲਈਦਾ, ਉਦੋਂ ਵੱਧ ਵੀ ਸੌਂ ਲਈਦਾ।
ਅੱਛਾ।
ਇਹ ਤਾਂ ਹੁਣ ਮਹਾਰਾਜ ਦੇ ਹੱਥ ਆ, ਕਈ ਵਾਰੀ ਕਿੰਨੇ ਵਜੇ ਮੁੜੀਦਾ, ਕਈ ਵਾਰੀ ਕਿਵੇਂ, ਜਾਣੀ ਕੋਈ ਰੂਟੀਨ ਕੋਈ ਨਹੀਂ ਜੀ ਆਪਾਂ।
ਸਵੇਰੇ ਬਾਣੀ ਵੀ ਪੜ੍ਹਦੇ ਹੋਣੇ ਉੱਠ ਕੇ ਜੀ, ਕਿੰਨੇ ਕੁ ਵਜੇ ਫਿਰ ਪੜ੍ਹਦੇ ਹੋ ਤੁਸੀਂ?
ਬਸ ਜਦੋਂ ਸਮਾਂ ਲੱਗ ਜੇ, ਜਿਵੇਂ ਮਹਾਰਾਜ ਸੇਵਾ ਲੈ ਲਵੇ। ਹਾਂਜੀ।
ਅੱਛਾ।
ਆਹ ਕਹਾਣੀ ਆ।
ਸ਼ਹੀਦੀ ਸਭਾ ਨੂੰ ਐਤਕੀ ਗਏ ਸਾਰੇ?
ਹਾਂਜੀ, ਸਾਰੀ ਜਗ੍ਹਾ ਜਾ ਕੇ ਆਏ ਹਾਂ। ਹਾਂਜੀ, ਹਾਂਜੀ।
ਸਾਰੀ ਜਗ੍ਹਾ ਜਾ ਕੇ। ਨੌਜਵਾਨਾਂ ਨੂੰ ਕੋਈ ਅਪੀਲ ਕਰਨੀ ਹੋਵੇ ਜਿਹੜੇ ਵਾਲ ਕਟਾਉਂਦੇ ਆ?
ਨੌਜਵਾਨਾਂ ਨੂੰ ਅਪੀਲ ਮੈਂ ਕਰ ਹੀ ਦਿੱਤੀ ਆ ਵੀ ਮੇਰੀ ਪੱਗ ਨੂੰ ਦੇਖ ਕੇ ਤੁਸੀਂ ਸਮਝ ਲਿਆ ਕਰੋ ਵੀ ਜਦ ਇੱਕ ਬੰਦਾ ਐਡੀ ਪੱਗ ਸਿਰ ਤੇ ਰੱਖ ਸਕਦਾ, ਤੇ ਅਸੀਂ 5-7 ਮੀਟਰ ਦੀ ਪੱਗ ਕਿਉਂ ਨਹੀਂ ਰੱਖ ਸਕਦੇ? ਆਪਾਂ ਸਭਾ ਤੇ ਜਾਂਦੇ ਹਾਂ, ਚਮਕੌਰ ਸਾਹਿਬ ਜਾਂਦੇ ਹਾਂ, ਬਾਬੇ ਸਾਹਿਬਜ਼ਾਦਿਆਂ ਕੋਲ ਜਾਂਦੇ ਹਾਂ, ਸਮਝ ਗਏ? ਉਹਨਾਂ ਦੇ ਦਮਾਲੇ ਨੇ, ਉਹਨਾਂ ਦੇ ਦਸਤਾਰਾਂ ਨੇ, ਆਪਾਂ ਦਸਤਾਰਾਂ ਸਜਾਉਣੀਆਂ ਸ਼ੁਰੂ ਕਰੀਏ, ਆਪਾਂ ਸਿੱਖੀ ਸਰੂਪ ਚ ਆਈਏ। ਤੇ ਨਸ਼ਿਆਂ ਦੀ ਗੱਲ ਚੱਲਦੀ ਹੁੰਦੀ ਹੈ, ਅਸੀਂ ਕਹਿੰਦੇ ਹੁੰਦੇ ਆਪਾਂ ਨਸ਼ਾ ਸਿੱਖੀ ਦਾ ਰੱਖੀਏ, ਕੀਰਤਨ ਦਾ ਨਸ਼ਾ ਰੱਖੀਏ, ਨਾਮ ਦਾ ਨਸ਼ਾ ਰੱਖੀਏ, ਮਾੜੇ ਨਸ਼ੇ ਛੱਡ ਕੇ ਆਪਾਂ ਆਹ ਚੰਗੇ ਨਸ਼ੇ ਲਾ ਲਈਏ, ਫਿਰ ਆਪਣੀ ਚੜ੍ਹਦੀ ਕਲਾ।
ਤੁਸੀਂ ਇੱਕ ਵੀਡੀਓ ਦੇਖਦਾ ਸੀਗਾ, ਤੁਸੀਂ ਨਾ ਕਲਕੱਤੇ ਖਨੀ ਕਿਹੜੀ ਸਾਈਡ ਗਏ ਸੀਗੇ, ਤੁਸੀਂ ਕਹਿ ਰਹੇ ਵੀ ਮੇਰੇ ਤੇ ਲੋਕ ਬਹੁਤ ਅਲੱਗ-ਅਲੱਗ ਤਰ੍ਹਾਂ ਦੀ ਅਰਦਾਸਾਂ ਕਰਾਉਂਦੇ ਆ ਜੀ, ਐਦਾਂ ਨੇ ਕੀ ਮਤਲਬ ਵੀ ਕੁਝ ਵੀ ਕਹਿ ਦੇਣ ਵੀ ਇਹਦੀ ਅਰਦਾਸ ਕਰ ਦਿਓ ਭਾਈ ਸਾਡੀ, ਇਹਦੀ ਕਰ ਦਿਓ।
ਉਹ ਚਲੋ ਕਈ ਤਰ੍ਹਾਂ ਦੀ ਸੰਗਤ ਹੁੰਦੀ ਹੈ, ਕੋਈ ਕਿੱਦਾਂ ਅਰਦਾਸ ਕਰਾਉਂਦਾ ਹੁੰਦਾ, ਕੋਈ ਕਿੱਦਾਂ ਕਰਾਉਂਦਾ ਹੁੰਦਾ, ਤੇ ਆਪਣੀ ਆਪਣੀ ਭਾਵਨਾ ਹੁੰਦੀ ਹੈ ਸੰਗਤ।
ਜਿੱਦਾਂ ਹੁਣ ਜੀ ਸੰਤ ਮਹਾਂਪੁਰਖਾਂ ਨਾ, ਜਿੱਦਾਂ ਤੁਸੀਂ ਸੰਤ ਲਾਇਆ ਹੋਇਆ ਨਾਮ ਦੇ ਮੂਹਰੇ, ਤੇ ਕਈ ਏਦਾਂ ਦੇ ਹੁੰਦੇ ਪੁੱਛਾ ਦੇਣੇ ਵਾਲੇ ਵੀ ਆਉਂਦੇ ਕੋਈ ਸਾਡੇ ਵੀ, ਬਾਬਾ ਜੀ ਆਹ ਮੇਰਾ ਕੁੜੀ ਦਾ ਵਿਆਹ ਨਹੀਂ ਹੁੰਦਾ, ਆਹ ਹੱਲ ਹੋ ਜਾਊਗਾ, ਏਦਾਂ ਦੇ ਆਉਂਦੇ ਤੁਹਾਨੂੰ ਮਿਲਦੇ ਆ?
ਨਹੀਂ, ਆਏਂ ਤਾਂ ਮੈਨੂੰ ਬੁੜੀਆਂ ਪੁੱਛਦੀਆਂ ਹੁੰਦੀਆਂ, ਬਾਬਾ ਤੂੰ ਸਿਆਣਾ ਵੀ ਹੈ। ਮੈਂ ਕਿਹਾ ਮੈਂ ਕਿਤੇ ਕਮਲਾ, ਮੈਂ ਚੰਗਾ ਭਲਾ ਸਿਆਣਾ ਹੀ ਆ, ਪਰ ਉਹ ਪਤਾ ਨਹੀਂ ਕਿਹੜੇ ਸਿਆਣੇ ਹੁੰਦੇ ਆ। ਤੇ ਚਲੋ ਇਦਾਂ ਦੇ ਸੰਗਤ ਦਾ ਆਪਣਾ ਆਪਣਾ ਹਿਸਾਬ ਹੁੰਦਾ। ਹਾਂਜੀ ਹਾਂਜੀ।
ਮਤਲਬ ਸੰਗਤਾਂ ਨੂੰ ਏਦਾਂ ਲੱਗਦਾ ਬੀਬੀਆਂ ਇਹੋ ਜਿਹੇ ਕੁਐਸਚਨ ਜ਼ਿਆਦਾ ਕਰਦੀਆਂ ਹੋਣੀਆਂ, ਮੈਂ ਕਹਿੰਦਾ।
ਨਹੀਂ ਚਲੋ ਸਾਰੇ ਹੀ, ਦੇਖੋ ਹਰ ਬੰਦਾ ਦੁਖੀ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਕੋਈ ਭੈਣ ਭਰਾ ਕੋਈ ਸੰਗਤ ਇਹੋ ਜਿਹਾ ਸਵਾਲ ਕਰਦੇ ਆ, ਅਸੀਂ ਫਿਰ ਕੋਈ ਬਾਣੀ ਚੋਂ ਪਾਠ ਦੱਸ ਦਿੰਦੇ ਆ, ਆਏਂ ਤੁਸੀਂ ਗੁਰਬਾਣੀ ਪੜ੍ਹੋ ਭਾਈ, ਹਰਿਮੰਦਰ ਸਾਹਿਬ ਜਾ ਕੇ ਇਸ਼ਨਾਨ ਕਰਿਆਓ, ਸਮਝ ਗਏ, ਜਾਂ ਰਾੜਾ ਸਾਹਿਬ ਚਲੇ ਜਾਓ ਭਾਈ, ਤੇ ਆਏਂ ਕੋਈ ਗੁਰਮਤਿ ਅਨੁਸਾਰ ਦੱਸ ਦਈਦਾ, ਸੰਗਤਾਂ ਦਾ ਭਲਾ ਵੀ ਹੋ ਜਾਂਦਾ। ਇਹ ਵੀ ਕੋਈ ਗੱਲ ਨਹੀਂ, ਇਹਨਾਂ ਗੱਲਾਂ ਨੂੰ ਆਪਾਂ ਹਾਸੇ 'ਚ ਨਾ ਲਈਏ। ਜੇ ਆਪਾਂ ਦੁਖੀ ਆ, ਆਪਣੇ ਕੋਲੇ ਗੁਰਬਾਣੀ ਆ, ਸਾਰਿਆਂ ਦੁੱਖਾਂ ਦਾ ਇਲਾਜ ਹੈ ਨਾ, ਤੇ ਆਪਾਂ ਜਾਵਾਂਗੇ ਵੀ ਕਿੱਥੇ? ਜੇ ਆਪਾਂ ਨੂੰ ਕੋਈ ਦੁੱਖ ਆ, ਇਹਦਾ ਗੁਰਬਾਣੀ ਦੇ ਹਿਸਾਬ ਨਾਲ ਇਲਾਜ ਹੋ ਜਾਂਦਾ।
ਅੱਛਾ ਜੀ।
ਹਾਂਜੀ।
ਨਹੀਂ ਅੱਜ ਕੱਲ੍ਹ ਨਾ ਜੀ ਇੱਕ ਮੁੱਦਾ ਬਹੁਤ ਚੱਲਦਾ ਆਪਣੀ ਸਿੱਖ ਕੌਮ, ਆਪਣੇ ਸਿੱਖ ਪੰਥ 'ਚ ਹੀ ਆ, ਮਤਲਬ ਕਿ ਟੂਣੇ ਮਾਣੇ ਬਹੁਤ ਹੋ ਰਹੇ ਆ ਜੀ, ਲੋਕੀ ਇਦਾਂ ਦੇ ਕਰਨੇ ਕੁੱਤਰੇ ਵਾਲੇ 'ਚ ਬਹੁਤ ਵਾਧਾ ਵੱਧ ਗਿਆ, ਇਹਨਾਂ ਦਾ ਹੱਲ ਹੋ ਸਕਦਾ ਜੀ ਕੋਈ?
ਨਹੀਂ, ਜਿਹੜੇ ਟੂਣੇ ਟਾਣੇ ਕਰਨ ਵਾਲੇ ਆਪਾਂ ਉਹਨਾਂ ਨੂੰ ਸਿੱਖ ਤਾਂ ਕਹਿ ਨਹੀਂ ਸਕਦੇ। ਉਹ ਤਾਂ ਚਲੋ ਗੁਰਮਤਿ ਤੋਂ ਭੁੱਲੇ ਭਟਕੇ ਲੋਕ ਨੇ, ਹਨਾ, ਵੀ ਜਿਹੜੇ ਲੋਕ ਟੂਣਿਆਂ ਦੇ ਚੱਕਰ 'ਚ ਪੈਂਦੇ ਆ। ਤੇ ਅਸੀਂ ਕਹਿੰਦੇ ਆ ਭਾਈ ਗੁਰਬਾਣੀ 'ਚ ਸਾਰਾ ਕੁਛ ਆ, ਆਪਾਂ ਗੁਰਬਾਣੀ ਦਾ ਪਾਠ ਕਰੀਏ, ਗੁਰਬਾਣੀ ਅਨੁਸਾਰ ਆਪਾਂ ਚੱਲੀਏ। ਤੇ ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਵੀ ਆ, ਕੋਈ ਜੇ ਸ਼ੈਤਾਨੀ ਤਾਕਤਾਂ ਹੁੰਦੀਆਂ ਵੀ ਨੇ, ਠੀਕ ਹੈ, ਤੇ ਗੁਰਬਾਣੀ ਅਨੁਸਾਰ ਆਪਾਂ ਚੱਲ ਪਈਏ ਜੇ, ਆਪੇ ਕਿਰਪਾ ਹੋ ਜਾਂਦੀ ਹੈ। ਆਪਾਂ ਨਿਤਨੇਮ ਆਪਣਾ ਪੂਰਾ ਰੱਖੀਏ ਤੇ ਗੁਰੂ ਸਾਹਿਬ ਤੇ ਆਪਾਂ ਭਰੋਸਾ ਰੱਖੀਏ, ਮਹਾਰਾਜ ਆਪੇ ਕਿਰਪਾ ਕਰ ਦਿੰਦਾ। ਚਲੋ ਉਹ ਲੋਕ ਜਿਹੜੇ ਭੁੱਲੇ ਹੁੰਦੇ ਨੇ, ਜਿਨ੍ਹਾਂ ਦੇ ਗੁਰੂ ਯਾਦ ਨਹੀਂ, ਗੁਰਬਾਣੀ ਤੋਂ ਪਰੇ ਹੋਏ ਹੁੰਦੇ ਆ, ਉਹ ਉਹਨਾਂ ਦੀਆਂ ਗੱਲਾਂ ਨੇ। ਚਲੋ ਉਹਨਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਗੁਰਬਾਣੀ ਪੜ੍ਹ ਕੇ ਦੇਖੋ, ਤੁਸੀਂ ਬਾਣੀ ਨਾਲ ਜੁੜ ਕੇ ਦੇਖੋ, ਸਾਰਾ ਕੁਛ ਆਪੇ ਹੀ ਹੋ ਜਾਂਦਾ।
ਨਹੀਂ ਕਈ ਕਹਿੰਦੇ ਜੀ ਅਸੀਂ ਤਾਂ ਬਹੁਤ ਗੁਰੂ ਘਰ ਜਾਂਦੇ ਹਾਂ, ਪਰ ਫਿਰ ਵੀ ਸਾਡੇ ਨਾਲ ਨਾ ਹੋਈ ਜਾਂਦੀ ਹੈ ਜੀ ਹਰਕਤਾਂ, ਉਹਨਾਂ ਨੂੰ ਕੋਈ ਹੱਲ?
ਉਹਨਾਂ ਦੀ ਫਿਰ ਸ਼ਰਧਾ 'ਚ ਕਮੀ ਹੋ ਸਕਦੀ ਹੈ ਨਾ, ਉਹਨਾਂ ਦੀ ਭਾਵਨਾ 'ਚ ਕਮੀ ਹੋ ਸਕਦੀ ਹੈ। ਤੇ ਇਹ ਤਾਂ ਕੋਈ ਜ਼ਰੂਰੀ ਨਹੀਂ ਨਾ ਵੀ ਆਪਾਂ ਜੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਣੇ ਤੇ ਕਿਰਪਾ ਹੋਈ ਜਾਣੀ, ਆਪਣੀ ਸ਼ਰਧਾ 'ਚ ਵੀ ਕਮੀ ਹੋ ਸਕਦੀ ਹੈ। ਆਪਾਂ ਆਪਣਾ ਭਰੋਸਾ, ਆਪਣੀ ਸ਼ਰਧਾ ਥੋੜ੍ਹੀ ਜਿਹੀ ਪੱਕੀ ਰੱਖੀਏ।
ਯੂਪੀ 'ਚ ਫਿਰ ਬਾਬਾ ਜੀ ਗੁਰੂ ਘਰ ਬਣਾਇਆ ਹੋਣਾ ਤੁਸੀਂ ਬਹੁਤ ਵੱਡਾ ਉੱਥੇ?
ਅਸੀਂ ਕਈ ਜਗ੍ਹਾ ਕਈ ਸਥਾਨਾਂ ਦੀ ਸੇਵਾ ਕਰਾਈ ਹੈ ਤੇ ਰਹਿੰਦੇ ਅਸੀਂ ਵਹੀਂ ਪੂਈਆਂ। ਉੱਦਾਂ ਜਿੱਥੇ ਜਿੱਥੇ ਮਹਾਰਾਜ ਨੇ ਕਿਰਪਾ ਕੀਤੀ ਹੈ, ਕਈ ਗੁਰੂ ਸਥਾਨ ਆ, ਸੰਗਤ ਦੀ ਸਹਿਯੋਗ ਨਾਲ ਅਸੀਂ ਬਣਾ ਦਿੰਦੇ ਹੁੰਦੇ ਹਾਂ, ਅੱਗੇ ਚਲੇ ਜਾਂਦੇ ਹੁੰਦੇ ਹਾਂ।
ਅੱਛਾ ਜੀ। ਕਿੰਨੇ ਕੁ ਹੁਣ ਤੱਕ ਸੇਵਾ, ਕਿੰਨੇ ਕੁ ਗੁਰੂ ਘਰ ਬਣਾ?
ਕਈ ਜਗ੍ਹਾ ਅਸੀਂ ਬਣਾਈ ਹੈ।
ਅੱਛਾ ਜੀ।
ਤੇ ਹਜੇ ਵੀ ਬਹੁਤ ਜਗ੍ਹਾ ਅਸੀਂ ਸੇਵਾ ਕਰਾਉਂਦੇ ਆ। ਕਈ ਜਗ੍ਹਾ ਸੰਗਤ ਤਿਆਰ ਹੁੰਦੀ ਆ, ਸੰਗਤ ਦਾ ਪਿਆਰ ਹੁੰਦਾ, ਕੋਈ ਅੱਗੇ ਲੱਗਣ ਵਾਲਾ ਨਹੀਂ ਹੁੰਦਾ। ਸੰਗਤ ਕਹਿੰਦੀ ਬਾਬਾ ਜੀ ਅਸੀਂ ਤਾਂ ਲੜ ਲੜ ਮਰ ਜਾਂਗੇ ਜੇ ਅਸੀਂ ਸ਼ੁਰੂਆਤ ਕਰਾਂਗੇ, ਤੁਸੀਂ ਅੱਗੇ ਹੋ ਜਾਓ, ਸਾਨੂੰ ਆਹ ਚੀਜ਼ ਬਣਾ ਕੇ ਦੇ ਦਿਓ, ਸਾਨੂੰ ਲੰਗਰ ਹਾਲ ਬਣਾ ਦਿਓ, ਸਾਡਾ ਗੁਰੂ ਘਰ ਬਣਾ ਦਿਓ।
ਅੱਛਾ।
ਅਸੀਂ ਫਿਰ ਐਂ ਅੱਗੇ ਲੱਗ ਕੇ ਸੇਵਾ ਕਰਾ ਦਿੰਦੇ ਹੁੰਦੇ।
ਨਹੀਂ ਸਹੀ ਹੈ।
ਹਾਂਜੀ।
ਕਿਤੇ ਜਿੱਦਾਂ ਜਾਂਦੇ ਆ ਕਿਤੇ ਕੀਰਤਨ ਕਰਨ, ਕਿਤੇ ਵਿਰੋਧ ਤੇ ਨਹੀਂ ਕਰਦੇ ਲੋਕ ਵੀ ਭਾਈ ਤੁਸੀਂ ਇਹ ਕੀ ਸੁਣਾਈ ਜਾਂਦੇ ਤੁਕਾਂ ਜਾਂਦੇ ਹਨਾ?
ਨਹੀਂ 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 ਨਹੀਂ, ਸਾਨੂੰ ਤਾਂ ਪਿਆਰ ਹੀ ਬਹੁਤ ਮਿਲ ਰਿਹਾ, ਵਿਰੋਧ ਤਾਂ ਕਰਨ ਵਾਲਾ ਸਾਨੂੰ ਕੋਈ ਨਹੀਂ ਮਿਲਿਆ। ਤੇ ਹਾਂ, ਜਿਵੇਂ ਕੋਈ ਨੈੱਟ ਤੇ ਵਿਚਾਰੇ ਕਈ ਰਜਾਈਆਂ 'ਚ ਬੈਠੇ ਜ਼ਰੂਰ ਕਮੈਂਟ ਕਰਦੇ ਹੁੰਦੇ ਆ, ਉਦਾਂ ਦਾ ਸਾਨੂੰ ਕੋਈ ਨਹੀਂ ਸਾਹਮਣੇ ਕੁਝ ਕਹਿੰਦਾ।
ਹਾਂਜੀ। ਨਹੀਂ, ਮੈਂ ਦੇਖਿਆ ਕਈ, ਉਹ ਇੱਕ ਮੁੰਡਾ ਜੀ ਸਲੇਡਾ ਟੀਵੀ ਉਹ ਤੁਹਾਡੀ ਬਹੁਤ ਕਾਪੀ ਕਰਦਾ ਵੀ ਏਦਾਂ ਏਦਾਂ ਕੀਰਤਨ ਕਰਨ ਲੱਗ ਜਾਂਦਾ।
ਹਾਂਜੀ, ਸਾਡਾ ਤਾਂ ਸਾਰੇ ਪਿਆਰ ਹੀ ਕਰਦੇ ਆ।
ਤੁਸੀਂ ਦੇਖੀ ਵੀਡੀਓ ਉਹਦੀ?
ਚਲੋ ਬੱਚਾ ਵਾ, ਨਿਆਣਾ ਵਾ, ਪਤਾ ਸਾਨੂੰ ਦੱਸਿਆ ਸੀ ਸੇਵਾਦਾਰਾਂ ਨੇ, ਅਸੀਂ ਕਿਹਾ ਚੱਲ ਕੋਈ ਨਾ, ਉਹ ਵਿਚਾਰਾ ਆਪਦਾ ਚੈਨਲ ਚਲਾ ਲੂਗਾ, ਮੇਰਾ ਕੀ ਘੱਟ ਚੱਲਿਆ, ਉਹਨੂੰ ਆਪਦੀ ਮੌਜ ਕਰਨ ਦਿਓ।
ਅੱਛਾ।
ਤੇ ਪਰ ਹਾਂ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਚਲੋ ਉੱਦਾਂ ਮੇਰੀ ਕਾਪੀ ਜੀ ਸਦਕੇ ਕਰੀ ਜਾਵੇ, ਪਰ ਮੈਂ ਕੀਰਤਨ ਕਰਦਾ, ਕੀਰਤਨ ਦੀ ਨਰਾਦਰੀ ਨਾ ਕਰੇ, ਕਿਉਂਕਿ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਵਾਜਾ ਲੈ ਕੇ ਮੈਂ ਗੁਰਬਾਣੀ ਗਾ ਰਿਹਾ ਹਨਾ, ਕੀਰਤਨ ਦੀ ਪ੍ਰਚਾਰ ਦੀ ਨਰਾਦਰੀ ਨਾ ਕਰੋ। ਹਾਂ, ਮੇਰੀ ਉੱਦਾਂ ਰੀਸ ਕਰਨੀ ਆ, ਮੇਰੀ ਤੁਰੇ ਜਾਂਦੇ ਦੀ ਰੀਸ ਕਰ ਲਓ, ਮੇਰੀ ਪੱਗ ਬੰਨ੍ਹਦੇ ਦੀ ਰੀਸ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਕੀਰਤਨ ਦੀ ਆਪਾਂ ਨਰਾਦਰੀ ਨਾ ਕਰੀਏ।
ਜੀ, ਸਹੀ ਗੱਲ।
ਹਾਂਜੀ।
ਤੇ ਬਾਬਾ ਜੀ ਕਈ ਗੱਲਾਂ ਤੁਸੀਂ ਕੀਰਤਨ ਕਰਦੇ ਹੁੰਦੇ ਆ, ਪਿੱਛੇ ਨਾ ਸੇਵਾਦਾਰ ਹੱਸਦੇ ਹੁੰਦੇ ਆ ਬੈਠ ਕੇ, ਕਿੱਦਾਂ ਇਹਦਾ ਸਟੇਜ ਤੇ ਹੱਸਣਾ ਸਹੀ ਆ ਤੁਹਾਡੇ ਹਿਸਾਬ ਤੇ? ਗੱਲ ਇਹੀ ਕਿਉਂਕਿ ਸੰਗਤ ਨੂੰ ਵੀ ਹਾਸਾ ਆ ਜਾਂਦਾ।
ਚਲੋ ਸੰਗਤ ਵੀ ਹੱਸ ਪੈਂਦੀ ਹੈ, ਸਿੰਘ ਵੀ ਹੱਸ ਪੈਂਦੇ ਆ।
ਸਿੰਘ ਵੀ ਹੱਸ ਪੈਂਦੇ।
ਹਾਂ, ਚਲੋ ਕਈ ਵਾਰੀ ਕੋਈ ਹਾਸ ਰਸ ਦੀ ਗੱਲ ਆ ਜਾਂਦੀ ਹੈ, ਕੋਈ ਹੱਸਣਾ ਖੁਸ਼ ਹੋਣਾ ਕੋਈ ਗੁਨਾਹ ਨਹੀਂ ਗੁਰਮਤਿ ਦੇ ਵਿੱਚ, ਹੱਸਣ ਦੀ ਕੋਈ ਮਨਾਹੀ ਨਹੀਂ ਗੁਰੂ ਘਰ ਦੇ ਵਿੱਚ।
ਅੱਛਾ।
ਹਾਂ, ਆਪਾਂ ਕਿਸੇ ਨੂੰ ਦੁਖੀ ਕਰਕੇ ਨਹੀਂ ਹੱਸਣਾ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲ ਕੇ, ਕਿਸੇ ਦਾ ਦਿਲ ਦੁਖਾ ਕੇ ਨਹੀਂ ਆਪਾਂ ਹੱਸਣਾ, ਉਹਨੂੰ ਪਰੇ ਕਰੋ ਹੋਣਾ। ਉਦਾਂ ਸੰਗਤ ਖੁਸ਼ ਹੁੰਦੀ ਹੈ ਗੁਰੂ ਸਾਹਿਬ ਕੋਲ ਆ ਕੇ, ਕੋਈ ਗੱਲ ਨਹੀਂ।
ਅੱਛਾ ਜੀ।
ਹਾਂਜੀ।
ਬਾਹਰ ਖੜਾ ਦਿਓ। ਤੇ ਟੀਚਾ ਬਾਬਾ ਜੀ ਤੁਸੀਂ ਦੱਸ ਚੁੱਕੇ ਹੁਣ ਜਿੱਦਾਂ ਕੀਰਤਨ ਕਰਨੇ ਆ ਹਨਾ, ਤੁਸੀਂ ਬਾਹਰਲੀ ਕੰਟਰੀ ਵੀ ਜਾਂਦੇ ਹੋ ਕਿਸੇ?
ਹੂੰ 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 ਅਸੀਂ ਜਾਂਦੇ ਹੀ ਹਾਂ, ਸਾਰੀ ਜਗ੍ਹਾ ਜਾਂਦੇ ਹਾਂ, ਸੰਗਤ ਪਿਆਰ ਕਰਦੀ ਹੈ। ਹਾਂਜੀ,
ਬਾਹਰ ਸਾਰੇ ਆਲ ਓਵਰ ਪੰਜਾਬ ਇੰਟਰਨੈਸ਼ਨਲ ਜਾਂਦੇ।
ਸਾਰੀ ਜਗ੍ਹਾ ਜਾਂਦੇ ਹਾਂ ਅਸੀਂ। ਹਾਂਜੀ, ਸਾਰੀ ਜਗ੍ਹਾ ਹੀ, ਸਾਰਿਆਂ ਧਰਮਾਂ 'ਚ ਅਸੀਂ ਜਾਂਦੇ ਹਾਂ, ਸਾਰੇ ਧਰਮ ਹੀ ਸਾਨੂੰ ਪਿਆਰ ਕਰਦੇ ਆ। ਸਾਡੇ ਮੰਦਰਾਂ 'ਚ ਵੀ ਦੀਵਾਨ ਹੁੰਦੇ ਆ, ਅਸੀਂ ਹਿੰਦੀ 'ਚ ਵੀ ਕਥਾ ਕਰਦੇ ਹਾਂ, ਹਿੰਦੀ 'ਚ ਵੀ ਕਥਾ ਹੁੰਦੀ ਹੈ।
ਅੱਛਾ, ਹਿੰਦੀ 'ਚ ਵੀ ਕਥਾ ਕਰਦੇ ਹੋ ਤੁਸੀਂ? ਹਿੰਦੀ 'ਚ ਕਿੱਦਾਂ, ਮਤਲਬ ਉਹੀ ਸ਼ਬਦ ਨੂੰ ਹਿੰਦੀ 'ਚ ਬੋਲਦਾ?
ਤੁਸੀਂ ਸੁਣ ਲਿਓ YouTube ਤੋਂ ਕੱਢ ਕੇ, ਸਾਡੀ ਕਥਾ ਹਿੰਦੀ 'ਚ ਵੀ ਹੈ।
ਅੱਛਾ। ਹੂੰ
ਹਾਂਜੀ, ਅਸੀਂ ਆਹ ਬੱਚਿਆਂ ਨੂੰ ਵੀ ਕਹਿੰਦੇ ਵੀ ਤੁਸੀਂ ਵਿੱਦਿਆ ਪੜ੍ਹੋ, ਅੱਗੇ ਜਾਓ। ਇੰਗਲਿਸ਼ ਦੇ ਵਿੱਚ ਬੋਲੋਗੇ, ਆਪਾਂ ਪੰਜਾਬੀ 'ਚ ਬੋਲਾਂਗੇ ਇਕੱਲਾ ਪੰਜਾਬ ਸੁਣੂਗਾ, ਹਿੰਦੀ 'ਚ ਬੋਲਾਂਗੇ ਪੂਰਾ ਹਿੰਦੁਸਤਾਨ ਸੁਣੂਗਾ। ਜੇ ਬੱਚੇ ਸਾਡੇ ਇੰਗਲਿਸ਼ ਪੜ੍ਹ ਜਾਣਗੇ, ਤੁਸੀਂ ਇੰਗਲਿਸ਼ ਦੇ ਵਿੱਚ ਗੁਰਮਤਿ ਦੀ ਗੱਲ ਕਰੋਗੇ, ਬਾਣੀ ਦੀ ਗੱਲ ਕਰੋਗੇ, ਪੂਰਾ ਵਰਲਡ ਸੁਣੂਗਾ। ਸਮਝ ਗਏ? ਅਸੀਂ ਸਾਡੀ ਸਾਰੀ ਕੌਮ ਦੇ ਪ੍ਰਚਾਰਕਾਂ ਨੂੰ ਵੀ ਇਹੀ ਗੱਲ ਸਮਝਾਉਂਦੇ ਹਾਂ ਵੀ ਤੁਸੀਂ ਵਿੱਦਿਆ ਪੜ੍ਹੋ ਜਿੰਨੀ ਹੋ ਸਕਦਾ।
ਹੂੰ
ਪੁਰਾਣੇ ਸੰਤ ਮਹਾਂਪੁਰਖ ਕਿੰਨੀ ਵਿੱਦਿਆ ਪੜ੍ਹੇ ਹੁੰਦੇ, ਦੇਖੋ 10ਵੇਂ ਪਾਤਸ਼ਾਹ ਨੇ 5 ਸਿੱਖ ਕਾਸ਼ੀ ਪੜ੍ਹਨ ਭੇਜੇ ਸੀ, ਜਿੱਥੋਂ ਸਾਡਾ ਨਿਰਮਲ ਪੰਥ ਚੱਲਿਆ, ਅਸੀਂ ਵੀ ਨਿਰਮਲਿਆਂ ਚੋਂ।
ਹਾਂਜੀ।
ਗੁਰੂ ਸਾਹਿਬ ਕਹਿੰਦੇ ਤੁਸੀਂ ਵੇਦਾਂ ਸ਼ਾਸਤਰਾਂ ਦੀ, ਸੰਸਕ੍ਰਿਤ ਦੀ ਹਰ ਭਾਸ਼ਾ ਸਿੱਖ ਕੇ ਆਓ, ਹਰੇਕ ਧਰਮ ਦਾ ਅਧਿਐਨ ਕਰਕੇ ਆਓ, ਫਿਰ ਤੁਸੀਂ ਪ੍ਰਚਾਰ ਕਰੋ।
ਹੂੰ
ਕਿੱਡੀ ਉੱਚੀ ਸੋਚ ਸਾਡੇ ਗੁਰੂ ਸਾਹਿਬ ਦੀ, ਸਮਝ ਗਏ? ਸਿੱਖੀ ਦੀ ਗੱਲ ਸਾਰੇ ਵਰਲਡ ਤੱਕ ਪਹੁੰਚੇ, ਹਰੇਕ ਭਾਸ਼ਾ ਤੁਹਾਨੂੰ ਆਉਣੀ ਚਾਹੀਦੀ ਹੈ। ਅਸੀਂ ਵੀ ਹੁਣ ਆਹੀ ਗੱਲ ਜੋ ਸਾਡੇ ਨਵੇਂ ਵਿਦਿਆਰਥੀ ਬੱਚੇ ਤਿਆਰ ਹੁੰਦੇ ਆ, ਪ੍ਰਚਾਰਕ ਤਿਆਰ ਹੁੰਦੇ ਆ, ਅਸੀਂ ਕਹਿੰਦੇ ਤੁਸੀਂ ਵੱਧ ਤੋਂ ਵੱਧ ਪਹਿਲਾਂ ਆਪਣਾ ਅਧਿਐਨ ਕਰੋ, ਵਿੱਦਿਆ ਪੜ੍ਹੋ, ਹਰ ਧਰਮ ਦਾ ਅਧਿਐਨ ਕਰੋ, ਸਮਝ ਗਏ?
ਹੂੰ ਹੂੰ
ਵੀ ਗੁਰਮਤਿ ਦਾ ਪ੍ਰਚਾਰ ਹਰੇਕ ਜਗ੍ਹਾ ਹੋ ਸਕੇ, ਹਰ ਤੱਕ ਗੁਰੂ ਦੀ ਗੱਲ ਪਹੁੰਚ ਸਕੇ।
ਹੂੰ।
ਹਾਂਜੀ।
ਤੁਹਾਨੂੰ ਲੱਗਦਾ ਜੀ ਆਪਣੇ ਜਿਹੜੇ ਸਿੱਖ ਪੰਥ ਦੇ ਕੀਰਤਨ ਕਰਨ ਵਾਲੇ ਬੰਦੇ ਉਹ ਘੱਟ ਆ?
ਨਹੀਂ, ਬਹੁਤ ਨੇ, ਮਹਾਰਾਜ ਦੀ ਕਿਰਪਾ ਬਹੁਤ ਆ। ਕੀਰਤਨ ਕਰਨ ਵਾਲੇ ਸਿੰਘ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇ, ਰਾਗੀ ਸਾਹਿਬ ਬੜੇ ਵਧੀਆ ਨੇ ਸਾਡੇ 'ਚ, ਕਵੀਸਰੀ ਸਿੰਘ ਬਹੁਤ ਚੜ੍ਹਦੀ ਕਲਾ ਵਾਲੇ ਨੇ, ਢਾਡੀ ਸਿੰਘ ਬਹੁਤ ਚੜ੍ਹਦੀ ਕਲਾ ਵਾਲੇ ਆ, ਤੇ ਕਥਾਵਾਚਕ ਵੀ ਪਰੇ ਤੋਂ ਪਰੇ ਨੇ। ਮਹਾਰਾਜ ਦੀ ਬਹੁਤ ਕਿਰਪਾ ਸਾਡੇ 'ਚ। ਦੇਖੋ ਹੁਣ ਮਸਕੀਨ ਜੀ, ਉਹਨਾਂ ਨੂੰ ਸਾਰੇ ਵਰਲਡ ਨੇ ਸੁਣਿਆ, ਤੇ ਕਿੱਡੇ ਕਿੱਡੇ ਮਹਾਪੁਰਸ਼ ਕਿੰਨੀਆਂ ਭਾਸ਼ਾ 'ਚੋਂ ਕਥਾ ਕਰਦੇ ਸੀ। ਬਹੁਤ ਕਿਰਪਾ ਗੁਰੂ ਸਾਹਿਬ ਦੀ।
ਢਾਡੀ ਜਥੇ ਤੋਂ ਯਾਦ ਆਇਆ, ਪਹਿਲਾਂ ਨਾ ਹਰੇਕ ਵੀਰਵਾਰ ਐਤਵਾਰ ਨੂੰ ਗੁਰੂ ਘਰਾਂ 'ਚ ਢਾਡੀ ਜਥਾ ਲੱਗਦਾ ਹੁੰਦਾ ਸੀਗਾ।
ਹਾਂਜੀ।
ਹੁਣ ਬਹੁਤ ਘੱਟ ਹੋ ਗਿਆ, ਢਾਡੀ ਜਥੇ ਬਹੁਤ ਘੱਟ ਹੋ ਗਿਆ।
ਹਾਂਜੀ।
ਉਹਨਾਂ ਦੀ ਜਿਹੜਾ ਰਸ ਸੀਗਾ ਬਹੁਤ ਵਧੀਆ ਹੁੰਦਾ ਸੀਗਾ। ਕੀ ਗੱਲ ਪ੍ਰਮੋਟ ਕਰਨੇ ਚਾਹੀਦੇ ਢਾਡੀ ਜਥੇ ਅੱਜ ਦੇ ਟਾਈਮ?
ਹਾਂ, ਜਿਹੜੇ ਵੀ ਪ੍ਰਚਾਰਕ ਨੇ ਦੇਖੋ ਸਾਰੇ ਪ੍ਰਚਾਰ ਹੀ ਕਰਦੇ ਨੇ ਗੁਰੂ ਸਾਹਿਬ ਦਾ। ਕਈ ਖੜ ਕੇ ਸਿੰਘ ਢਾਡੀ ਗਾਉਂਦੇ ਨੇ, ਕਵੀਸਰ ਖੜ ਕੇ ਗਾਉਂਦੇ ਆ, ਰਾਗੀ ਸਿੰਘ ਆਪਣਾ ਆਪਣੇ ਹਿਸਾਬ ਨਾਲ ਪ੍ਰਚਾਰ ਕਰਦੇ ਆ, ਅਸੀਂ ਚਿਮਟਿਆਂ ਨਾਲ ਆਪਣੇ ਹਿਸਾਬ ਨਾਲ ਪ੍ਰਚਾਰ ਕਰਦੇ ਆ। ਤੇ ਬਹੁਤ ਵਧੀਆ ਗੱਲ ਆ, ਆਪਣੇ ਆਪਣੇ ਢੰਗ ਦੇ ਨਾਲ ਸੰਗਤ ਨੂੰ ਸੁਣਾਉਣਾ ਚਾਹੀਦਾ। ਸੰਗਤ ਦਾ ਵੀ ਥੋੜਾ ਜਿਹਾ ਫਰਜ਼ ਬਣਦਾ ਵੀ ਸਾਰੇ ਜਥਿਆਂ ਦਾ ਥੋੜਾ ਜਿਹਾ ਸਹਿਯੋਗ ਕਰਨਾ ਚਾਹੀਦਾ ਹਨਾ, ਸਾਰਿਆਂ ਨੂੰ ਮਾਨ ਸਨਮਾਨ ਦੇਣਾ ਚਾਹੀਦਾ।
ਹਾਂਜੀ। ਸੰਗਤ ਜਿੱਦਾਂ ਇੱਕ ਤੁਸੀਂ ਚਿਮਟਿਆਂ ਤੋਂ ਯਾਦ ਆਇਆ ਨਾ, ਜਦੋਂ ਸਟਾਰਟਿੰਗ ਕਰਦੇ ਆ ਇੱਕ ਮਾਹੌਲ ਬਣਾਉਣਾ ਹੁੰਦਾ ਜੀ ਕੀਰਤਨ ਕਰਨ ਦਾ ਨਾ, ਉਹ ਵਾਹਿਗੁਰੂ ਵਾਹਿਗੁਰੂ, ਕਈ ਦੇਖਿਆ ਕਿ ਜਾਣ ਕੇ ਝਮਲੌਟ ਜਿਹੇ ਚ ਲੱਗੇ ਹੁੰਦੇ ਜੀ, ਉਹ ਸਾਨੂੰ ਲੱਗਦਾ ਝਮਲੌਟ ਕਰ ਰਹੇ ਕਿ ਵੈਸੇ ਹੀ ਏਦਾਂ ਹੁੰਦਾ ਜੀ?
ਨਹੀਂ ਨਹੀਂ, ਚਮਲੌਟ ਨਹੀਂ ਹੁੰਦਾ।
ਹਾਂਜੀ।
ਹਰੇਕ ਮਹਾਪੁਰਸ਼ ਦਾ, ਹਰੇਕ ਪ੍ਰਚਾਰਕ ਦਾ ਆਪਣਾ ਆਪਣਾ ਤਰੀਕਾ ਵਾ। ਉਹ ਆਪਣੇ ਢੰਗ ਦੇ ਨਾਲ ਮੰਨ ਲਓ ਸੰਗਤ ਨੂੰ ਪਹਿਲਾਂ ਨਾਮ ਜਪਾਉਂਦੇ ਆ, ਤੇ ਜਾਂ ਕੋਈ ਸਾਜ਼ ਵਜਾਉਂਦੇ ਆ, ਜਾਂ ਕੋਈ ਗੁਰਬਾਣੀ ਦਾ ਪਹਿਲਾਂ ਸ਼ਬਦ ਪੜ੍ਹਦੇ ਨੇ, ਫਿਰ ਉਹ ਆਪਣੀ ਕਥਾ ਸ਼ੁਰੂ ਕਰਦੇ ਆ। ਉਹ ਉਹਨਾਂ ਦਾ ਆਪਣਾ ਆਪਣਾ ਤਰੀਕਾ ਹੁੰਦਾ, ਸਾਰੇ ਤਰੀਕੇ ਸਤਿਕਾਰਯੋਗ ਆ। ਹਾਂਜੀ, ਕੋਈ ਚਮਲਾਉਟ ਨਹੀਂ ਆਪਾਂ ਕਹਿ ਸਕਦੇ।
ਅੱਛਾ ਜੀ।
ਹਾਂਜੀ।
ਨਹੀਂ ਤਾਂ ਸੰਗਤ ਨੂੰ ਦੱਸਣਾ ਜ਼ਰੂਰੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਬੋਲਦੇ ਨੇ ਕਮੈਂਟ ਕਈ ਤਾਂ ਐ ਕਹਿ ਦਿੰਦੇ ਇਹ ਮਾਲ ਖਾ ਕੇ ਲੱਗੇ ਹੋਏ ਜੀ ਐ।
ਨਹੀਂ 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 ਨਹੀਂ, ਇਹ ਨਹੀਂ ਗੱਲ ਹੁੰਦੀ। ਉਹਨਾਂ ਨੂੰ ਐ ਮਾਲ ਖਾ ਕੇ ਕੋਈ ਨਾਮ ਥੋੜੀ ਜਪਦਾ ਹੁੰਦਾ। ਮਾਲ ਖਾ ਕੇ ਤਾਂ ਬੰਦਾ ਸਾਰੇ ਪਿੰਡ ਦੀਆਂ ਚੁਗਲੀਆਂ ਕਰਦਾ ਹੁੰਦਾ, ਜਾਂ ਇੱਥੇ ਡਿੱਗਿਆ ਪਿਆ ਹੁੰਦਾ ਬੰਦਾ। ਜੇ ਮਾਲ ਖਾ ਕੇ ਕੋਈ ਨਾਮ ਜਪਦਾ, ਅਸੀਂ ਕਹਿੰਦਾ ਮਾਲ ਵੀ ਕਰਮ ਵਾਲਾ ਭਾਈ, ਠੀਕ ਆ। ਜੇ ਮਾਲ ਖਾ ਕੇ ਨਾਮ ਜਪਦਾ ਤਾਂ ਵੀ ਚੰਗੀ ਗੱਲ ਆ।
ਅੱਛਾ ਜੀ।
ਪਰ ਕੋਈ ਨਾਮ ਜਪ, ਕੋਈ ਮਾਲ ਖਾਣ ਵਾਲਾ ਤੁਹਾਨੂੰ ਨਾਮ ਜਪਦਾ ਨਹੀਂ ਦਿਸੂਗਾ।
ਨਹੀਂ ਕਹਿ ਦਿੰਦੇ ਲੋਕ ਤਾਂ ਦੇਖ ਤੁਸੀਂ ਕਮੈਂਟ ਪੜ੍ਹਦੇ ਵੀ ਭੁੱਕੀ ਖਾ ਕੇ ਜੀ ਬੋਲੀ ਜਾਂਦੇ ਆ ਵੀ।
ਨਹੀਂ, ਉਹ ਰਜਾਈ ਵਿਦਵਾਨ ਹੁੰਦੇ ਆ, ਅਸੀਂ ਕਹਿੰਦੇ ਹੁੰਦੇ ਆ। ਸਾਡੇ ਵੱਡੇ ਮਹਾਪੁਰਸ਼ ਬਾਬਾ ਜੀ ਹਰਦੇਵ ਸਿੰਘ ਜੀ ਲੂਲੂ ਵਾਲੇ ਮਹਾਰਾਜ ਬਹੁਤ ਵੱਡੇ ਵਿਦਵਾਨ ਸਾਧੂ ਸੀਗੇ।
ਹਾਂਜੀ।
ਉਹ ਕਹਿੰਦੇ ਹੁੰਦੇ ਸੀ ਵੀ ਇੱਕ ਤਾਂ ਗਿਆਨੀ ਹੁੰਦੇ ਜਿਹੜੇ ਵਿੱਦਿਆ ਪੜ੍ਹ ਕੇ ਗਿਆਨੀ ਬਣਦੇ ਆ, ਇੱਕ ਗਿਆਨਾ ਸਿਉਂ ਹੁੰਦੇ ਆ ਜਿਹੜੇ ਐਵੇਂ ਗੱਲਾਂ ਕਰਦੇ ਆ। ਅਸੀਂ ਕਹਿੰਦੇ ਰਜਾਈ ਵਿਦਵਾਨ ਹੁੰਦੇ ਆ ਕਈ, ਉਹ ਰਜਾਈਆਂ 'ਚ ਪਈ ਗੱਲਾਂ ਮਾਰੀ ਜਾਂਦੇ ਹੁੰਦੇ ਆ। ਕਿਹੜਾ ਜੋਲਾ ਜਿਹੜੇ ਕਮੈਂਟ ਹੁੰਦੇ ਆ।
ਹਾਂਜੀ।
ਕਮੈਂਟਾਂ ਨੂੰ ਤੁਸੀਂ ਇੰਨਾ ਸੀਰੀਅਸ ਨਾ ਲਿਆ ਕਰੋ, ਤੁਸੀਂ ਪੜ੍ਹੇ ਲਿਖੇ ਬੱਚੇ ਹੋ। ਕਮੈਂਟ ਅਸਲ ਦੇ ਵਿੱਚ ਅਸੀਂ ਕਹਿੰਦੇ ਵੀ ਚੁਗਲੀ ਘਰ ਹੁੰਦਾ ਇਹ, ਜਿਹਨੇ ਕੋਈ ਚੁਗਲੀ ਕਰਨੀ ਕਮੈਂਟ 'ਚ ਕਰਦਾ ਹੁੰਦਾ, ਇਹਨੂੰ ਤਾਂ ਚੁਗਲੀਆਂ ਦਾ ਘਰ ਕਹਿੰਦੇ ਹੁੰਦੇ ਅਸੀਂ। ਹਾਂਜੀ, ਇਹਨੂੰ ਬਾਹਲਾ ਨਾ ਸੀਰੀਅਸ ਲਿਆ ਕਰੋ। ਉਦਾਂ ਦੁਨੀਆ 'ਚ ਸੀਨੇ ਪਸੀਨੇ ਵਿਚਰ ਕੇ ਦੇਖੋ, ਹੁਣ ਜਿਹੜੇ ਸਾਡੇ ਬਾਰੇ ਲੋਕ ਕਮੈਂਟ ਕਰਦੇ ਨੇ, ਅਸੀਂ ਤਾਂ ਸਾਰੀ ਜਗ੍ਹਾ ਘੁੰਮਦੇ ਆ, ਕਮੈਂਟਾਂ ਵਾਲੇ ਸਾਨੂੰ ਦੋ ਚਾਰ ਕੁ ਚੁਗਲੀਆਂ ਵਾਲੇ ਲੱਭਦੇ ਆ, ਬਾਕੀ ਤਾਂ ਸਾਰੀ ਸੰਗਤ ਪਿਆਰ ਹੀ ਕਰਦੀ। ਹੁਣ ਆਹ ਕਿੰਨੇ ਗੁਰਮੁਖ ਅਸੀਂ ਤਾਂ ਇਹਨਾਂ ਨੂੰ ਜਾਣਦੇ ਵੀ ਨਹੀਂ, ਕਿੰਨਾ ਪਿਆਰ ਲਈ ਬੈਠੇ ਆ, ਕਿੱਥੋਂ ਕਿੱਥੋਂ ਚੱਲ ਕੇ ਆਏ ਬਾਬਾ ਜੀ ਸਾਡੇ ਇਲਾਕੇ 'ਚ ਆਏ, ਸਮਝ ਗਏ। ਤੇ ਉਹ ਤਾਂ ਚੁਗਲੀਆਂ ਦਾ ਗਰੁੱਪ ਹੁੰਦਾ, ਉਹਨੂੰ ਬਾਹਲਾ ਨਾ ਸੀਰੀਅਸ ਲਿਆ ਕਰੋ। ਹਾਂਜੀ।
ਤੇ ਬਾਬਾ ਜੀ ਚਲੋ ਆਖਰ ਵੱਲ ਵੱਧਦੇ ਆ, ਤੇ ਤੁਹਾਨੂੰ ਸੰਗਤਾਂ ਨਾਲ ਮਿਲਣਾ ਹੋਵੇ ਕਿੱਥੇ ਮਿਲ ਸਕਦੇ ਆ, ਤੁਹਾਡੇ ਦਰਸ਼ਨ ਕਿੱਥੇ ਹੋ ਸਕਦੇ ਆ?
ਅਸੀਂ ਤੁਹਾਨੂੰ ਦੱਸਿਆ ਵੀ ਖਡੂਰ ਸਾਹਿਬ ਦੇ ਕੋਲ ਬਈਪੂਈ ਪਿੰਡ ਆ, ਉੱਥੇ ਸਾਡਾ ਸਥਾਨ ਆ, ਅਸੀਂ ਉੱਥੇ ਰਹਿੰਦੇ ਆ। ਜਦੋਂ ਵੀ ਆਪ ਜੀ ਨੇ ਆਉਣਾ ਹੋਵੇ, ਤੁਹਾਨੂੰ ਪਤਾ ਵੀ ਮੈਂ ਗਿਆ ਰਹਿਣਾ ਕਿਤੇ ਨਾ ਕਿਤੇ, ਵੀ ਫੋਨ ਕਰਕੇ ਤੁਸੀਂ ਆ ਸਕਦੇ ਹੋ, ਸਾਨੂੰ ਜੇ ਮਰਜ਼ੀ ਮਿਲ ਸਕਦੇ ਹੋ, ਕੋਈ ਗੱਲ ਨਹੀਂ।
ਸੰਗਤ ਨੂੰ ਕੋਈ ਸੁਨੇਹਾ ਦੇਣਾ ਹੋਵੇ ਬਾਬਾ ਜੀ?
ਸੰਗਤ ਨੂੰ ਅਸੀਂ ਆਹੀ ਸੁਨੇਹਾ ਦਿੰਦੇ ਆ ਵੀ ਭਾਈ ਵੱਧ ਤੋਂ ਵੱਧ ਨਾਮ ਜਪੋ, ਭਜਨ ਬੰਦਗੀ ਕਰੋ, ਨੌਜਵਾਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਨਸ਼ੇ ਪੱਤੇ ਤੁਸੀਂ ਲਾਉਣੇ ਆ ਨਾ, ਜਿਹੜੇ ਨਸ਼ੇ ਤੁਹਾਨੂੰ ਦੱਸਿਆ ਉਹ ਨਸ਼ੇ ਲਾਓ। ਸਭ ਤੋਂ ਵਧੀਆ ਨਸ਼ਾ ਗੁਰਸਿੱਖੀ ਦਾ, ਨਾਮ ਜਪਣ ਦਾ, ਸੇਵਾ ਦਾ, ਕਿਸੇ ਦੀ ਹੈਲਪ ਕਰਨ ਦਾ ਨਸ਼ਾ। ਆਹ ਨਸ਼ੇ ਤੁਸੀਂ ਲਾ ਕੇ ਦੇਖੋ, ਇਹਦੇ 'ਚ ਸਰੂਰ ਹੀ ਵੱਖਰਾ ਵਾ ਤੇ ਇਹ ਨਸ਼ਾ ਉਤਰਦਾ ਹੀ ਨਹੀਂ ਹੈ। ਬਾਕੀ ਜਿਹੜੇ ਨਸ਼ੇ ਤੁਸੀਂ ਖਾਂਦੇ ਹੋ, ਕੇਰਾਂ ਖਾ ਲੈਂਦੇ ਹੋ, ਮਗਰੋਂ ਤੁਸੀਂ ਟੁੱਟਦੇ ਫਿਰਦੇ ਹੋ, ਡਿੱਗਦੇ ਫਿਰਦੇ ਹੋ। ਤੁਸੀਂ ਇਹ ਸੇਵਾ ਦਾ, ਸਿਮਰਨ ਦਾ ਨਸ਼ਾ ਲਾ ਕੇ ਦੇਖੋ, ਆਪਾਂ 24 ਘੰਟੇ ਮਸਤ ਰਹਾਂਗੇ। ਹਾਂਜੀ, ਆਹੀ ਸੁਨੇਹਾ ਭਾਈ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।